ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਇੱਕ ਸਮੁੰਦੇ ਨੂੰ ਉਸ ਦੀ ਬੇਨਤੀ ਕਰਨ ਤੇ ਦੱਸਿਆ ਕਿ ਸਨਮੁਖ ਉਹ ਹੈ ਜਿਹੜਾ ਆਪਣੇ ਮਾਲਕ ਦੇ ਹੁਕਮ ਦੀ ਪਾਲਣਾ ਕਰੇ ਅਤੇ ਸਦਾ ਉਸ ਦੀ ਆਗਿਆ ਵਿੱਚ ਰਹੇ। ਜਿਵੇਂ ਵਾਹਿਗੁਰੂ ਨੇ ਪੁਰਸ਼ ਨੂੰ ਨਾਮਦਾਨ ਤੇ ਇਸ਼ਨਾਨ ਕਰਨ ਵਾਸਤੇ ਜਗਤ ਵਿੱਚ ਭੇਜਿਆ ਹੈ, ਜਿਹੜਾ ਪੁਰਸ਼ ਇਹ ਹੁਕਮ ਦੀ ਪਾਲਣਾ ਵਿੱਚ ਸਰੀਰਕ ਸ਼ੁੱਧਤਾਈ ਵਾਸਤੇ ਇਸ਼ਨਾਨ ਕਰਦਾ, ਨਾਮ ਜਪਦਾ ਅਤੇ ਯਥਾ ਸ਼ਕਤ ਨੰਗੇ ਭੁੱਖੇ ਨੂੰ ਦਾਨ ਕਰਦਾ ਹੈ, ਉਹ ਸਨਮੁਖ ਹੈ ਅਤੇ ਸਰੀਰ ਤਿਆਗ ਕੇ ਪਰਮੇਸ਼ਰ ਨੂੰ ਪ੍ਰਾਪਤ ਹੁੰਦਾ ਹੈ। ਬੇਮੁਖ ਉਹ ਪੁਰਸ਼ ਹੈ ਜੋ ਸਦਾ ਆਪਣੇ ਮਾਇਆ ਦੇ ਕੰਮਾਂ ਵਿੱਚ ਹੀ ਲੱਗਾ ਰਹਿੰਦਾ ਹੈ, ਵਾਹਿਗੁਰੂ ਦੇ ਪਾਸੇ ਕਦੀ ਧਿਆਨ ਨਹੀਂ ਦਿੰਦਾ। ਐਸਾ ਪੁਰਸ਼ ਸਦਾ ਦੁਖੀ ਰਹਿੰਦਾ ਹੈ ਅਤੇ ਸਰੀਰ ਤਿਆਗ ਕੇ 84 ਦੇ ਗੇੜ ਵਿੱਚ ਪੈ ਜਾਂਦਾ ਹੈ। ਹੁਣ ਤੁਹਾਨੂੰ ਗੁਰਮੁਖ ਅਤੇ ਮਨਮੁਖ ਦੀ ਸਥਿਤੀ ਦੱਸਦੇ ਹਾਂ। ਇੱਕ ਦਿਨ ਗੁਰੂ ਜੀ ਪਾਸ ਕੁਝ ਵਿਅਕਤੀ ਕੁੱਲਾ, ਭੁੱਲਾ ਅਤੇ ਭਾਗੀਰਥ ਮਿਲ ਕੇ ਤਿੰਨ ਸਿੱਖ ਆਏ। ਇਹਨਾਂ ਨੇ ਬੇਨਤੀ ਕੀਤੀ ਕਿ ਸਾਨੂੰ ਮੌਤ ਤੋਂ ਬੜਾ ਡਰ ਲੱਗਦਾ ਹੈ, ਸਾਨੂੰ ਜਨਮ ਮਰਨ ਦੇ ਦੁੱਖ ਤੋਂ ਬਚਾਓ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਭਾਈ, ਤੁਸੀਂ ਗੁਰਮੁਖ ਬਣ ਕੇ ਮਨਮੁਖਾਂ ਵਾਲੇ ਕਰਮ ਕਰਨੇ ਛੱਡ ਦਿਓ। ਤਦ ਉਹਨਾਂ ਨੇ ਕਿਹਾ, ਮਹਾਰਾਜ, ਸਾਨੂੰ ਗੁਰਮੁਖ ਮਨਮੁਖ ਦਾ ਨਿਰਣਾ ਕਰਕੇ ਦੱਸੋ ਕਿ ਗੁਰਮੁਖ ਦੇ ਕੀ ਲੱਛਣ ਹਨ ਅਤੇ ਮਨਮੁਖ ਦੇ ਕਿਹੜੇ ਹਨ? ਤਦ ਗੁਰੂ ਜੀ ਨੇ ਕਿਹਾ, ਗੁਰਮੁਖ ਤੇ ਮਨਮੁਖ ਦੋਵੇਂ ਤਿੰਨ ਪ੍ਰਕਾਰ ਦੇ ਹੁੰਦੇ ਹਨ। ਤਿੰਨ ਪ੍ਰਕਾਰ ਦੇ ਗੁਰਮੁਖ ਇਹ ਹਨ: ਗੁਰਮੁਖ, ਗੁਰਮੁਖ ਤਰ, ਗੁਰਮੁਖ ਤੁਮ। ਹੁਣ ਇਹਨਾਂ ਦੇ ਲੱਛਣ ਸੁਣੋ। ਜਿਸ ਨੇ ਖੋਟੇ ਕਰਮਾਂ ਵੱਲੋਂ ਮੂੰਹ ਮੋੜਿਆ ਹੋਵੇ, ਗੁਰੂ ਦੇ ਬਚਨਾਂ ਨੂੰ ਯਾਦ ਰੱਖਦਾ ਹੋਵੇ, ਜਿਹੜਾ ਉਸ ਤੇ ਨੇਕੀ ਕਰੇ, ਉਹ ਉਸ ਦੀ ਨੇਕੀ ਨੂੰ ਯਾਦ ਰੱਖਦਾ ਹੋਵੇ, ਸਾਰਿਆਂ ਦੀ ਭਲਾਈ ਸੋਚਣ ਵਾਲਾ ਹੋਵੇ। ਇਹ ਲੱਛਣ ਗੁਰਮੁਖ ਪੁਰਸ਼ ਦੇ ਹਨ। ਦੂਜਾ ਗੁਰਮੁਖ ਤਰ ਉਹ ਪੁਰਸ਼ ਹੈ ਜਿਸ ਨੇ ਕੁਕਰਮਾਂ ਦਾ ਤਿਆਗ ਕਰਕੇ ਨੇਕ ਕਰਮਾਂ ਨੂੰ ਅਪਣਾਇਆ ਹੋਵੇ। ਜੋ ਕਿਸੇ ਦਾ ਕੰਮ ਹੋ ਸਕਦਾ ਹੋਵੇ, ਉਹ ਕਰ ਦੇਵੇ, ਉਸ ਵਿੱਚ ਵਿਘਨ ਨਾ ਪਾਵੇ। ਜਿਹੜਾ ਕੋਈ ਉਸ ਉੱਤੇ ਬੁਰਿਆਈ ਕਰੇ, ਉਸ ਉੱਤੇ ਉਪਕਾਰ ਕਰਨਾ ਕਰੇ। ਤੀਸਰਾ ਗੁਰਮੁਖ ਤਮ ਉਹ ਪੁਰਖ ਹੈ ਜੋ ਗਿਆਨਵਾਨ, ਦੂਰ ਹੀ ਸੋਚਣ ਵਾਲਾ ਹੋਵੇ, ਗੁਰੂ ਜੀ ਦੇ ਉਪਦੇਸ਼ ਦੁਆਰਾ ਆਪਣੇ ਆਤਮ ਸਰੂਪ ਨੂੰ ਜਾਣਨ ਵਾਲਾ ਹੋਵੇ, ਅਨੇਕਾਂ ਵਿੱਚ ਇੱਕ ਨੂੰ ਵੇਖਣ ਵਾਲਾ ਹੋਵੇ। ਹੁਣ ਤਿੰਨ ਪ੍ਰਕਾਰ ਦੇ ਮਨਮੁਖ ਸੁਣੋ। ਪਹਿਲਾ, ਜਿਸ ਨੇ ਉਸ ਨਾਲ ਨੇਕੀ ਕੀਤੀ ਹੋਵੇ, ਉਸ ਨੂੰ ਭੁਲਾ ਕੇ ਉਸ ਨਾਲ ਬੁਰਿਆਈ ਕਰੇ, ਕਿਸੇ ਦਾ ਕਦੀ ਵੀ ਭਲਾ ਨਾ ਕਰੇ, ਆਪਣੇ ਮਨ ਦੀ ਪ੍ਰੇਰਣਾ ਅਨੁਸਾਰ ਕੰਮ ਕਰੇ ਅਤੇ ਧਰਮ ਨੂੰ ਕੋਈ ਚੀਜ਼ ਨਾ ਸਮਝੇ। ਇਹ ਮਨਮੁਖ ਦੇ ਲੱਛਣ ਹਨ।
ਦੂਜਾ ਮਨਮੁਖ ਤਰ ਉਹ ਪੁਰਸ਼ ਹੈ ਜਿਹੜਾ ਕਿਸੇ ਦਾ ਭਲਾ ਹੁੰਦਾ ਵੇਖ ਕੇ ਆਪ ਦੁਖੀ ਹੋਵੇ, ਉਸ ਨੂੰ ਵਿਗਾੜਨ ਦਾ ਯਤਨ ਕਰੇ, ਸਭ ਦਾ ਬੁਰਾ ਚਿਤਵਦਾ ਹੋਵੇ ਅਤੇ ਕਿਸੇ ਦਾ ਬੁਰਾ ਹੁੰਦਾ ਵੇਖ ਕੇ ਸੁਣ ਕੇ ਪ੍ਰਸੰਨ ਹੋਵੇ, ਬਹੁਤਿਆਂ ਨਾਲ ਈਰਖਾ ਹੀ ਕਰਦਾ ਹੋਵੇ। ਤੀਸਰਾ ਮਨਮੁਖ ਤਮ ਉਹ ਪੁਰਸ਼ ਹੈ ਜਿਹੜਾ ਸਭ ਦੇ ਬੁਰੇ ਵਿੱਚ ਆਪਣਾ ਭਲਾ ਸਮਝੇ, ਗੁਰੂ ਜੀ ਦਾ ਉਪਦੇਸ਼ ਕਦੇ ਨਾ ਸੁਣੇ, ਕਥਾ ਕੀਰਤਨ ਵੱਲ ਧਿਆਨ ਹੀ ਨਾ ਦੇਵੇ, ਦਾਨ ਪੁੰਨ ਤਥਾ ਇਸ਼ਨਾਨ ਨੂੰ ਕੁਛ ਨਾ ਜਾਣਦਾ ਹੋਵੇ, ਉਪਜੀਵਕਾ ਵਾਸਤੇ ਝੂਠ ਬੋਲਦਾ ਹੋਵੇ, ਮੂੰਹ ਤੋਂ ਇਹ ਆਖੇ ਕਿ ਸਾਨੂੰ ਨੇਕੀ ਨਹੀਂ ਫਲਦੀ, ਬੁਰਿਆਈ ਫਲਦੀ ਹੈ। ਐਸਾ ਮਨਮੁਖ ਤਮ ਪੁਰਸ਼ ਮਰ ਕੇ ਨਰਕਾਂ ਨੂੰ ਜਾਂਦਾ ਹੈ। ਗੁਰੂ ਜੀ ਪਾਸੋਂ ਇਹ ਨਿਰਣਾ ਸੁਣ ਕੇ ਇਹ ਸਿੱਖ ਗੁਰਮੁਖ ਲੱਛਣਾਂ ਨੂੰ ਧਾਰਨ ਕਰਕੇ ਸ੍ਰੇਸ਼ਟ ਗਤੀ ਨੂੰ ਪ੍ਰਾਪਤ ਹੋਏ। ਆਪ ਜੀ ਹੋਰ ਇਸ ਤਰ੍ਹਾਂ ਦੀਆਂ ਗਿਆਨ ਪੂਰਵਕ ਵੀਡੀਓ ਸੁਣਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। ਇੱਕ ਵਾਰ ਕਮੈਂਟਾਂ ਦੇ ਵਿੱਚ ਸਤਨਾਮ ਵਾਹਿਗੁਰੂ ਜ਼ਰੂਰ ਲਿਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।